ਬਣਾ ਲਾ ਇੱਥੇ। ਟਰੈਕਟਰ ਵਿੱਚ ਨਹੀਂ ਹੈਗੇ, ਹਨਾ?
ਹਾਂ।
ਇਹ ਦੇਖੀਂ ਤੂੰ, ਆਪਣੇ ਪੰਜਾਬ 'ਚ ਵੀ ਆਉਣ ਵਾਲੇ ਸਮੇਂ 'ਚ ਐਵੇਂ ਹੀ ਬਣੇਗਾ। ਟਰੈਕਟਰ ਕੱਢ ਕੇ ਲੈ ਜਾਓ, ਜਿਵੇਂ ਗੰਨਾ ਲੈ ਜਾਂਦੇ ਸੀ ਲੋਕ। ਤਾਂ ਇਹ ਵਪਾਰੀ ਆਪਣੀ ਮਨਮਰਜ਼ੀ ਨਾਲ ਰੇਟ ਲਾਏਗਾ, ਹਨਾ? ਹਾਂ, ਆਹ ਸਭ ਟਰਾਲੀਆਂ ਭਰੀਆਂ ਖੜੀਆਂ ਨੇ। ਰਾਤ ਆਪਣੇ ਟਰੈਕਟਰ ਲੈ ਗਏ ਕੱਢ ਕੇ ਲੋਕ। ਪੰਜਾਬ 'ਚ ਵੀ ਇਸ ਤਰ੍ਹਾਂ ਹੀ ਪੰਗਾ ਪੈ ਜਾਣਾ ਹੈ, ਵੇਖੀਂ ਸਹੀ ਆਉਣ ਵਾਲੇ ਜ਼ਮਾਨੇ 'ਚ। ਜ਼ਮਾਨਾ ਕੀ, ਆ ਹੀ ਰਿਹਾ ਹੈ। ਹੁਣ ਹੀ ਵਪਾਰੀ ਖਰੀਦੇਗਾ ਇਸ ਵਾਰ। ਇਹ ਐਮਪੀ ਦਾ ਸੀਨ ਵੇਖ ਲਓ, ਇਸ ਤਰ੍ਹਾਂ ਕਿਸਾਨੋ, ਪੰਜਾਬ ਵਾਲਿਓ, ਆਪਣੇ ਨਾਲ ਐਵੇਂ ਹੋਣੀ ਆ। ਇਸ ਤਰ੍ਹਾਂ ਟਰਾਲੀਆਂ ਦੀ ਲਾਈਨ ਲੱਗੇਗੀ ਤੇ ਵਪਾਰੀ ਫਿਰ ਖਰੀਦੇਗਾ ਆਪਦੀ ਮਨਮਰਜ਼ੀ ਨਾਲ, ਜੋ ਰੇਟ ਲਾਏਗਾ। ਆਹ ਟਰੈਕਟਰ ਕੱਢ ਕੱਢ ਕੇ ਘਰ ਲੈ ਗਏ ਨੇ ਲੋਕ, ਹੁਣ ਸਵੇਰੇ ਆਏਗਾ ਤੇ ਆਪਣਾ ਵਪਾਰੀ ਖਰੀਦੇਗਾ। ਆਹ ਦੋ ਤਿੰਨ ਤਿੰਨ ਦਿਨ ਹੋ ਗਏ ਟਰਾਲੀਆਂ ਖੜੀਆਂ ਨੂੰ। ਆਹ ਲਾਈਨ ਵੇਖ ਲਓ ਕਿੰਨੀ ਲੰਮੀ ਲੱਗੀ ਹੋਈ ਏ। ਅਸੀਂ ਘਰੋਂ ਹੀ ਨਹੀਂ ਬਾਹਰ ਨਿਕਲਦੇ, ਅਸੀਂ ਕਹਿੰਦੇ ਨਾ ਘਰ ਬੈਠੇ ਹੀ ਸਾਡੀ ਤੁਲ ਜੇ। ਆਉਣ ਵਾਲੇ ਸਮੇਂ ਦੇ ਵਿੱਚ ਆਹ ਹਾਲਤ ਹੋਣੀ ਹੈ ਪੰਜਾਬ 'ਚ ਵੀ, ਜਿਹੜੀ ਅੱਜ ਐਮਪੀ ਦੇ ਵਿੱਚ ਲੋਕਾਂ ਨਾਲ ਹੋ ਰਹੀ ਹੈ। ਲੰਮਾ ਸਕਰੀਨ ਮਾਰ, ਵੇਖ ਕਿੰਨੀਆਂ ਟਰਾਲੀਆਂ ਖੜੀਆਂ ਨੇ। ਬਹੁਤ ਲੰਬੀ ਲਾਈਨ ਲੱਗੀ ਹੈ, ਬਹੁਤ ਲੰਬੀ। ਇਹ ਵਪਾਰੀ ਆਣ ਕੇ ਤੇ ਵੇਖੇਗਾ ਤਾਂ ਫਿਰ ਹੁਣ ਵਿਚਾਰੇ ਇੱਥੇ ਧੁੱਪੇ ਹੀ ਸੁੱਕ ਜਾਣਗੇ। ਅੱਜ 3 ਦਿਨ ਹੋ ਗਏ ਇਹਨਾਂ ਟਰਾਲੀਆਂ ਖੜੀਆਂ ਨੂੰ। ਆਹ ਵੇਖ ਲਓ ਭਰਾਵੋ, ਪੰਜਾਬ ਦੇ ਕਿਸਾਨੋ, ਕੀ ਹਾਲਤ ਹੋ ਰਹੀ ਏ ਐਮਪੀ 'ਚ ਅਨਾਜ ਦੀ। ਤੇ ਅਸੀਂ ਉੱਥੇ ਬਾਰਡਰ ਤੇ ਜਾਣ ਲੱਗੇ, ਆਹਨੇ ਪਏ ਵੀ ਬੜਾ ਦੂਰ ਹੈ। ਇਸ ਤਰ੍ਹਾਂ ਤਿੰਨ ਤਿੰਨ ਦਿਨ ਚਾਰ ਦਿਨ ਬਹਿ ਕੇ ਜਦੋਂ ਕਣਕ ਵਿਕੀ ਨਾ, ਫਿਰ ਪਤਾ ਲੱਗੇਗਾ ਕਿਸ ਭਾਅ ਤੁਲਦੀ ਏ। ਅੱਜ ਅਸੀਂ ਘਰਾਂ ਚੋਂ ਨਹੀਂ ਨਿਕਲ ਰਹੇ ਆਪਣੀ ਕਿਸਾਨੀ ਵਾਸਤੇ ਲੜਾਈ ਲੜਨ ਲਈ। ਬੈਠੇ ਆਰਾਮ ਨਾਲ ਸੱਪ ਬਣ ਕੇ ਗੁੰਝਲੀ ਮਾਰ ਕੇ ਘਰਾਂ 'ਚ।